SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਅਬਾਰਸ਼ਨ ਕਿੱਟ। ਨਿੰਦਰ ਦੇ ਹੁਣ ਫੇਰ ਦਿਨ ਟੱਪ ਗਏ ਤੇ ਉਸਦੇ ਘਰ ਵਾਲੇ ਨੇ ਉਸ ਨੂੰ ਫੇਰ ਜ਼ਬਰਦਸਤੀ ਅਬਾਰਸ਼ਨ ਕਿੱਟ ਖਵਾ ਦਿੱਤੀ ਸੀ। ਅਬਾਰਸ਼ਨ ਕਿੱਟ ਖਾਣ ਨਾਲ ਉਸ ਦੀ ਖਰਾਬ ਹਾਲਤ ਦੇਖ ਕੇ ਬੇਬੇ ਮੁਖਤਿਆਰ ਕੌਰ ਫਿਕਰ ਕਰਦੀ ਕਹਿਣ ਲੱਗੀ, "ਕੁੜੇ ਨੀ ਆਪਰੇਸ਼ਨ ਹੀ ਕਰਵਾ ਲੈ, ਪਰੇ ਨਿੱਤ ਦੇ ਪੰਗੇ ਨਾਲੋਂ।" "ਬੇਬੇ, ਆਪਰੇਸ਼ਨ ਹੁੰਦਾ ਨਹੀਂ?" ਮੁਖਤਿਆਰ ਕੌਰ ਨੇ ਹੈਰਾਨ ਹੁੰਦਿਆਂ ਪੁੱਛਿਆ। "ਕੁੜੇ, ਕਿਉਂ ਨਹੀਂ ਹੁੰਦਾ?" "ਬੇਬੇ, ਖੂਨ ਘੱਟ ਹੋਣ ਕਰਕੇ ਨਰਸਾਂ ਨੇ ਆਪਰੇਸ਼ਨ ਕਰਨ ਤੋਂ ਜਵਾਬ ਦੇ ਦਿੱਤਾ।" "ਕੁੜੇ, ਅਨਾਰ ਅਨੂਰ ਖਾ ਕੇ ਖੂਨ ਪੂਰਾ ਕਰ ਲੈ, ਐਵੇਂ ਤੂੰ ਜਵਾਕਾਂ ਨੂੰ ਕਿਵੇਂ ਪਾਲੇਂਗੀ?" "ਬੇਬੇ, ਕੀ ਕਰਾਂ, ਮਸਾਂ ਕੰਮ ਕਰਕੇ ਤਾਂ ਜਵਾਕਾਂ ਦੇ ਮੂੰਹ 'ਚ ਟੁੱਕ ਪਾਉਂਦੀ ਹਾਂ ਨੀ।" ਉਦਾਸ ਹੁੰਦੀ ਨੇ ਕਿਹਾ। "ਅਨਾਰ ਕਿੱਥੋਂ ਜੁੜਨਗੇ ਨਿੰਦਰ ਪੁੱਤ, ਫੇਰ ਐਵੇਂ ਤਾਂ ਨਹੀਂ ਸਰਨਾ। 2 ਮਹੀਨਿਆਂ ਬਾਅਦ ਜਵਾਕ ਠਹਿਰ ਜਾਂਦਾ, ਗੋਲੀਆਂ ਖਾ ਕੇ ਤੂੰ ਮਹੀਨਾ ਮੰਜੇ 'ਤੇ ਪਈ ਰਹਿੰਦੀ ਐ। ਜਿਹੜਾ ਖੂਨ ਬਣਦਾ ਉਹ ਐਵੇਂ ਹੀ ਨਿਕਲ ਜਾਂਦਾ।" "ਬੇਬੇ, ਕੀ ਕਰਾਂ, ਜਦ ਉਹ ਕੰਜਰ ਸ਼ਰਾਬੀ ਐ, ਸ਼ਰਾਬ ਪੀ ਕੇ ਉਹਨੂੰ ਕਿਹੜਾ ਪਤਾ ਲੱਗਦਾ ਕੀ ਕਰਦਾ ਕੀ ਨਹੀਂ। ਜਦ ਘਰੇ ਨਹੀਂ ਪੰਜੀ ਦਿੰਦਾ, ਫਿਰ ਤੂੰ ਵੀ ਨਾ ਸਿਆਣਿਆ ਕਰ।" ਬੇਬੇ ਮੁਖਤਿਆਰ ਨੇ ਸਲਾਹ ਦਿੱਤੀ ਤੇ ਕਿਹਾ। "ਬੇਬੇ, ਕੀ ਕਰਾਂ, ਮੇਰੇ 'ਚ ਇੰਨਾ ਜ਼ੋਰ ਕਿੱਥੇ ਕਿ ਬੰਦੇ ਮੂਹਰੇ ਅੜੀਆਂ ਕਰ ਲਵਾਂ।" "ਧੀਏ, ਬੁੜ੍ਹੀਆਂ ਦੀ ਤਾਂ ਸਾਰੀ ਉਮਰ ਹੀ ਜੂਨ ਮਾੜੀ ਰਹਿੰਦੀ ਐ। ਪਹਿਲਾਂ ਮਾਪਿਆਂ ਦੇ ਘਰੇ ਘੱਟਾ ਢੋਂਦੀਆਂ ਨੇ, ਫਿਰ ਸਹੁਰੇ ਆ ਕੇ ਜਵਾਕ ਪਾਲਣ ਲਈ ਸੌ-ਸੌ ਸਿਆਪੇ ਕਰਦੀਆਂ ਨੇ। ਨਾਲੇ ਹਾਲੇ ਜਨਾਨੀਆਂ ਮਾੜੀਆਂ ਵੱਜਦੀਆਂ ਨੇ।" "ਧੀਏ, ਪੁੱਛ ਨਾ, ਮੇਰੇ ਨਾਲ ਤਾਂ ਆਪ ਵਧੇਰੀਆਂ ਬੀਤੀਆਂ ਨੇ।" ਬੇਬੇ ਮੁਖਤਿਆਰ ਨੇ ਹਉਕਾ ਭਰਦੀ ਨੇ ਕਿਹਾ। "ਪਹਿਲਾਂ ਤਾਂ ਪੇਕੇ ਘਰ ਅੱਠ ਭੈਣਾਂ ਸੀ, ਵੱਡੀ ਮੈਂ ਸੀ। ਉੱਥੇ ਸਾਰੇ ਜਵਾਕਾਂ ਨੂੰ ਪਾਲਿਆ ਤੇ ਫਿਰ ਨਿੱਕੀ ਉਮਰੇ ਇੱਥੇ ਵਿਆਹੀ ਗਈ। ਇੱਥੇ ਤਾਂ ਧੀਏ ਪੁੱਛ ਨਾ, ਤੇਰਾ ਬਾਬਾ ਨਿੱਤ ਦਾਰੂ ਪੀ ਕੇ ਡੱਕ ਕੇ ਆ ਜਾਂਦਾ। ਕੋਈ ਕੰਮ ਨਹੀਂ ਕਰਦਾ ਸੀ। ਚੰਗਾ ਖਾਂਦਾ ਸੀ, ਮੰਦਾ ਬੋਲਦਾ ਸੀ। ਮਰਨੋਂ ਮਰ ਗਿਆ ਪਰ ਜ਼ਬਾਨੋਂ ਕਦੇ ਚੰਗਾ ਨਾ ਬੋਲਿਆ ਸੀ। ਉਦੋਂ ਮੇਰੀ ਉਮਰ ਹੀ ਕੀ ਸੀ, ਸਾਰੀ ਕਬੀਲਦਾਰੀ ਮੇਰੇ ਗਲ ਪੈ ਗਈ ਸੀ। ਮੈਂ ਤਾਂ ਰੰਡੀ ਤੀਵੀਂ ਨੇ ਨਾਲੇ ਰੰਡ ਕੱਟਿਆ, ਨਾਲੇ ਜਵਾਕ ਪਾਲੇ ਪੁੱਤ। ਨਾਲੇ ਲੋਕਾਂ ਤੋਂ ਤੂੰ ਤੂੰ ਮੈਂ ਮੈਂ ਅਖਵਾਈ। ਇਹ ਲੋਕਾਂ ਦਾ ਕੀ ਮੂੰਹ ਫੜ ਲੈਣਾ, ਲੋਕਾਂ ਨੇ ਤਾਂ ਜੋ ਮੂੰਹ 'ਚ ਆਉਂਦਾ ਵੱਕ ਹੀ ਦੇਣਾ। ਪੁੱਤ, ਰੰਡੀ ਤੀਵੀਂ ਨੂੰ ਤਾਂ ਘਰ 'ਚ ਚੂਹੇ ਖਾਂਦੇ ਨੇ, ਬਾਹਰ ਕਾਂ ਠੂੰਗਾ ਮਾਰਦੇ ਨੇ। ਵਧੇਰੇ ਔਖਾ ਪੁੱਤ ਰੰਡ ਕੱਟਣਾ ਵੀ। ਸਾਰੀ ਉਮਰ ਪੁੱਤ ਰੰਡ ਕੱਟਿਆ, ਹੁਣ ਸੁੱਖ ਦਾ ਸਾਹ ਆਉਣਾ ਸੀ, ਹੁਣ ਆਹ ਕਵੀਜ ਨਸ਼ੇ 'ਚ ਪੈ ਗਿਆ।" ਬੇਬੇ ਮੁਖਤਿਆਰ ਕੌਰ ਲੰਬਾ ਹਉਕਾ ਭਰਦਿਆਂ ਆਪਦੇ ਪੁੱਤ ਨੂੰ ਮਾੜਾ ਕਿਹਾ। ਮੁਖਤਿਆਰੇ, ਬੇਬੇ ਨਿੰਦਰ ਦਾ ਪਤਾ ਲੈਣ ਆਈ, ਆਪਦਾ ਹੀ ਦੁੱਖ ਲੈ ਬੈਠ ਗਈ। ਨਿੰਦਰ ਆਪਣਾ ਦੁੱਖ ਭੁੱਲ ਬੇਬੇ ਮੁਖਤਿਆਰੇ ਦੇ ਮੂੰਹ ਵੱਲ ਵੇਖਣ ਲੱਗ ਪਈ।
ਚੱਲ ਚੰਗਾ ਪੁੱਤ, ਦੁੱਧ ਦਵਾ ਜਵਾਕਾਂ ਨੂੰ ਲੈਣ ਭੇਜ ਦਿਆ ਕਰ, ਘੁੱਟ ਦੁੱਧ ਹੀ ਗਰਮ ਕਰਕੇ ਪੀ ਲਿਆ ਕਰ। ਚੰਗਾ ਬੇਬੇ, ਮੈਂ ਆਥਣੇ ਕੁੜੀ ਨੂੰ ਭੇਜੂੰ। ਕਹਿ ਕੇ ਮੁਖਤਿਆਰ ਕੌਰ ਬੁੜ੍ਹੀ ਚਲੀ ਗਈ। ਮਗਰੋਂ ਨਿੰਦਰ ਦਾ ਘਰ ਵਾਲਾ ਸ਼ਰਾਬ ਨਾਲ ਡੱਕਿਆ ਹੋਇਆ ਆਇਆ ਤੇ ਆ ਕੇ ਫਿਰ ਨਿੰਦਰ ਨੂੰ ਗਾਲ੍ਹਾਂ ਕੱਢਣ ਲੱਗ ਪਿਆ। ਨਿੰਦਰ ਨੂੰ ਕੰਮ ਵਾਲਿਆਂ ਦੇ ਘਰੋਂ ਪੈਸੇ ਲਿਆ ਕੇ ਦੇਣ ਲਈ ਆਖਣ ਲੱਗਾ। ਨਿੰਦਰ ਵੀ ਡਰਦੀ ਮਾਰੀ ਕੰਮ ਵਾਲਿਆਂ ਦਿਓਂ ਪੈਸੇ ਫੜਨ ਚਲੀ ਗਈ ਤੇ ਜਾਂਦੀ ਜਾਂਦੀ ਦੇ ਖੂਨ ਡਿੱਗਣ ਲੱਗ ਪਿਆ। ਨਿੰਦਰ ਕੰਮ ਵਾਲਿਆਂ ਦੇ ਗੇਟ 'ਚ ਜਾ ਕੇ ਬੇਹੋਸ਼ ਹੋ ਕੇ ਡਿੱਗ ਪਈ। ਨਿੰਦਰ ਨੂੰ ਖੂਨੋ ਖੂਨ ਹੋਈ ਵੇਖ ਕੇ ਲੋਕ ਇਕੱਠੇ ਹੋ ਗਏ। ਕੰਮ ਵਾਲੇ ਸਰਦਾਰਾਂ ਨੇ ਛੇਤੀ ਦੇਣੀ ਗੱਡੀ ਬਾਹਰ ਕੱਢੀ ਤੇ ਨਿੰਦਰ ਨੂੰ ਹਸਪਤਾਲ ਲੈ ਗਏ। ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਨਿੰਦਰ ਦੀ ਧੜਕਣ ਰੁਕ ਚੁੱਕੀ ਸੀ। ਨਿੰਦਰ ਦੀ ਮੌਤ ਹੋ ਚੁੱਕੀ ਸੀ। ਆਖਿਰ ਡਾਕਟਰ ਨੇ ਕਿਹਾ ਕਿ ਇਸ ਨੂੰ ਘਰ ਲੈ ਜਾਓ, ਅਬਾਰਸ਼ਨ ਕਿੱਟ ਕਾਰਨ ਇਸ ਦਾ ਬਹੁਤਾ ਖੂਨ ਵਹਿ ਗਿਆ ਹੈ ਤੇ ਅਬਾਰਸ਼ਨ ਕਿੱਟ ਨਾਲ ਇਸ ਦੀ ਮੌਤ ਹੋ ਗਈ ਹੈ। ਸਰਦਾਰ ਕਦੇ ਮਰੀ ਪਈ ਖੂਨ ਨਾਲ ਲੱਥ-ਪੱਥ ਹੋਈ ਨਿੰਦਰ ਵੱਲ ਵੇਖ ਰਿਹਾ ਸੀ ਤੇ ਕਦੇ ਡਾਕਟਰ ਦੇ ਮੂੰਹ ਵੱਲ ਦੇਖ ਰਿਹਾ ਸੀ। ਸੁੰਨ ਹੋਏ ਸਰਦਾਰ ਨੂੰ ਡਾਕਟਰ ਨੇ ਫਿਰ ਕਿਹਾ, "ਸਰਦਾਰ ਸਾਹਿਬ, ਇਸ ਨੂੰ ਘਰੇ ਲੈ ਜਾਓ, ਇਸ ਦੀ ਅਬਾਰਸ਼ਨ ਕਿੱਟ ਨਾਲ ਮੌਤ ਹੋ ਗਈ ਹੈ।" ਸਰਦਾਰ ਦੇ ਕੰਨਾਂ ਵਿੱਚ ਵਾਰ-ਵਾਰ ਇੱਕੋ ਗੱਲ ਪੈ ਰਹੀ ਸੀ, ਅਬਾਰਸ਼ਨ ਕਿੱਟ ਨਾਲ ਇਸ ਦੀ ਮੌਤ ਹੋ ਗਈ ਹੈ। Thank you. Please like, share and subscribe.